ਵੀ ਜਿੱਦਾਂ ਦੇ ਬੰਦੇ ਨਾਲ ਤੁਸੀਂ ਰਮੋਗੇ ਉਦਾਂ ਦੀਆਂ ਯਾਰੀਆਂ, ਉਹੇ ਜਿਹੀ ਕੰਮ ਕਰੋਗੇ, ਹਨਾ? ਸਹੀ ਹੈ ਕਿ ਨਹੀਂ? ਜੇ ਆਪਣਾ ਦੇ ਗਰੁੱਪ ਸਾਰਾ ਆਪਾਂ ਇਕੱਠੇ ਪਸ਼ੂਆਂ ਵਾਲੇ ਰਹਿਣ ਲੱਗੇ ਤੇ ਆਪਣੇ ਸਾਰੇ ਬੰਦੇ ਨਹੀਂ ਤਰੱਕੀਆਂ ਕਰੀ ਜਾਂਦੇ, ਹਨਾ?
ਹਾਂਜੀ, ਸਾਰੇ ਕਰੀ ਜਾਂਦੇ ਆ ਬਈ ਸਾਰੇ।
ਤੇ ਪ੍ਰਮਾਤਮਾ ਹੀ ਤਰੱਕੀਆਂ ਕਰਾਊਗਾ ਇਹਨਾਂ ਨੂੰ, ਕਿਉਂਕਿ ਇਹਦੇ। ਲਓ ਵੀ ਮਿੱਤਰੋ, ਜਿੱਥੇ ਕਹਿੰਦੇ ਹੁੰਦੇ ਆ ਧਰਨਾਟ ਕਿੱਥੇ ਆ, ਊਂ ਤਾਂ ਨਹੀਂ ਵੇਚਤਾ ਧਰਨਾਟਾ, ਤੇ ਇੱਥੇ ਕਰਮ ਵਾਲੇ ਖੜਾ ਇੱਥੇ। ਤੇ ਦੇਖ ਜਿੱਥੇ ਆਇਆ ਧਰਨਾਟ ਤੇ ਲੱਗ ਗਿਆ ਲਾਤਾ ਨਾ ਵਿੱਢਣ ਗੋਲ ਬਾਰਾਂ ਵਾਲਾ ਫਾਰਮ। ਆਏ ਆ ਸਾਡੇ ਯਾਰਾਂ ਦਾ ਕੰਮ। ਤੇ ਬਾਕੀ ਤੇ ਦੇਖ ਮੁੰਡੇ ਮਾਰਦੇ ਝਾਤੀਆਂ। ਤੇ ਅੱਜ ਸਪੈਸ਼ਲ ਫਾਰਮ ਵਾਸਤੇ ਗੁੱਸਾ ਮੰਨਦੇ ਸੀ ਦੋਨੇ ਭਰਾ, ਕਹਿੰਦੇ ਆਉਂਦਾ ਨਹੀਂ ਆਉਂਦਾ ਨਹੀਂ। ਹੁਣ ਮੈਂ ਕਿਹਾ ਚੱਲ ਮਨ ਅੱਜ ਗੇੜਾ ਨਾਲ ਲੈ ਕੇ ਆਂਦਾ ਮਨਜੀਤ ਸਿੰਘ ਨੂੰ ਤਾਜੋ। ਤੇ ਆਜੋ ਦੇਖਦੇ ਆ ਮਿੱਤਰੋ, ਨਾਲ ਦਾ ਫਾਰਮ ਫੂਰਮ ਤੁਹਾਨੂੰ ਦਿਖਾਉਣੇ ਆ, ਕਰਦੇ ਆ ਗੱਲਬਾਤ ਆਪਾਂ ਨਾਲੇ ਕਾਲੇ ਨਾਲ ਦੇਖਦੇ ਆ। ਹੋਰ ਫਿਰ ਕਾਇਮ ਹੈ? ਮੈਂ ਕਿਹਾ ਜਮਾ ਬਲੌਗ ਬਣਾਈਏ ਨਾਲ ਮੈਂ।
ਹੋਰ।
ਹੋਰ ਫਿਰ ਸੈੱਟ ਹੈ?
ਹਾਂ ਜਮਾ।
ਬਾਰ ਬੂਰ ਰੱਖ ਲੈ ਗੋਰ ਹੈ।
ਹੋਰ।
ਬਹੁਤ ਸੋਹਣਾ ਬਣਿਆ ਦੇਖੋ ਜੀ ਲੁੱਕ ਬਾਈ। ਠੀਕ ਆ, ਹੈ ਤਾਂ ਜਦੋਂ ਤਿਆਰ ਹੋਇਆ ਉਦਘਾਟਨ ਕਰਾਇਆ ਉਦੋਂ ਵੀ ਦਿਖਾਵਾਂਗੇ ਤੁਹਾਨੂੰ। ਬਾਕੀ ਐਂ ਰੂਹ ਖੁਸ਼ ਹੋ ਜਾਂਦੀ ਆ, ਇਹਨੂੰ ਕਹਿੰਦੇ ਆ। ਅੱਜ ਤੁਸੀਂ ਇੱਕ ਸੱਚ ਨਹੀਂ ਮੰਨਣਾ, ਜਿੱਦਾਂ ਦੇ ਇਹ ਵੀ ਦੋਨੇ ਭਰਾ ਚਹਿਲ ਤਾਂ ਇਹਦੀ ਦੇਖ ਇਹਨਾਂ ਦਾ ਪਹਿਲਾਂ ਹੀ ਜੁੜਿਆ ਹੋਇਆ ਸੀ ਇਹਦੇ ਮਾਮੇ ਦਾ ਮੁੰਡਾ, ਪਰ ਜਦੋਂ ਦੇ ਭਰਾ ਸਾਡੇ ਦੋਨੇ ਆ ਗਏ ਤੇ ਆਪਾਂ ਨੂੰ ਸਾਲ ਕੁ ਹੋ ਗਿਆ ਜੁੜਿਆ ਨੂੰ, ਹਨਾ?
ਹਾਂ,
ਸਾਲ ਕੁ ਦੇ ਵਿੱਚ ਹੀ ਤੁਸੀਂ ਡਿਸਾਈਡ ਕਰ ਲਿਆ ਵੀ ਹੁਣ ਆਪਾਂ ਵੀ ਫਾਰਮ ਵੱਡਾ ਕਰਨਾ ਹੀ ਕਰਨਾ।
ਰੱਖਦੇ ਤਾਂ ਪਹਿਲਾਂ ਦੇ ਸੀ ਮੈਂ ਵਾਧੂ।
ਹਾਂ ਲਓ ਵੀ ਮਿੱਤਰੋ, ਚੱਕੋ ਮਾਰੀ ਐਂਟਰੀ। ਲਾ ਤੁਹਾਨੂੰ ਪਹਿਲਾਂ ਧਰਨਾਟ ਦੇ ਦਰਸ਼ਨ ਕਰਾ ਦਈਏ। ਧਰਨਾਟ ਕਹਿੰਦੇ ਹੁੰਦੇ ਆ ਵੀ ਵੱਢਣ ਵੁੱਢਣ ਵਾਲਿਆਂ ਨੂੰ ਨਹੀਂ ਭੇਜਤਾ, ਇਹਨਾਂ ਦੇ ਤਾਂ ਹੱਡ ਜਾਣਗੇ ਇਹ ਚੀਜ਼ਾਂ, ਵੱਢਣ ਵਾਲਿਆਂ ਨੂੰ ਕਿੱਥੇ ਜਾਂਦੀਆਂ। ਦੇਖੋ ਉਹੀ ਧਰਨਾਟ ਹੈ, ਪੂਰੀ ਖੜਮਾਸਤੀ ਤੇ ਕਰਦਾ ਖੁੱਲਾ ਖੁੱਲਾ ਕਰਕੇ। ਹੋਰ ਬਾਈ ਮਿਸਤਰੀ ਸਭ ਠੀਕ ਹੈ ਜੀ? ਲਾਈ ਬੈਠੇ ਰੌਣਕਾਂ? ਚਲੋ ਜੀ ਬਹੁਤ ਵਧੀਆ ਗੱਲ ਹੈ। ਤੇ ਫੁੱਫੜ ਕਿੱਧਰ ਨਾ ਗਿਆ ਵੀ ਅੱਜ?
ਘਰ ਨੂੰ ਗਿਆ।
ਹੋਰ ਫਿਰ ਕਾਲੇ ਕੀ ਹਾਲ ਆ ਯਾਰ?
ਠੀਕ ਆ, ਵਧੀਆ ਵਧੀਆ ਵਧੀਆ।
ਕਾਇਮ ਆ? ਅਸੀਂ ਤਾਂ ਹੂਹ ਤੇ ਚਲਾਤੀ ਸੀ ਵੀਡੀਓ, ਮੈਂ ਕਿਹਾ ਦਿਖਾ ਕੇ ਆਉਣਾ ਕਾਲੇ ਦਾ ਫਾਰਮ।
ਹੋਰ ਬਾਈ ਠੀਕ ਆ ਬਾਈ, ਵਧੀਆ।
ਨਹੀਂ ਮੈਂ ਹੈ ਗੁੱਸਾ ਮੰਨਦਾ ਸੀ ਮੈਂ ਦੇਖ ਲਾ ਮੇਰੀ ਧਾਰੀ ਵੀ ਸੀ ਹੁਣ ਮੇਲੇ ਕਰਕੇ।
ਹੋਰ ਮੈਂ ਆਖਿਆ ਸੀ, ਮੈਂ ਕਿਹਾ ਜੀ।
ਮੈਂ ਕਿਹਾ ਯਾਰ ਇੱਧਰ ਦੀ ਲੰਘ ਕੇ ਪਹਿਲਾਂ ਅੱਜ ਮਨਜੀਤ ਵਰਗਿਆਂ ਕੋਲੇ ਨਾਲ ਜਾ ਕੇ ਤੇ ਆਹ ਵਿਚਾਲੇ ਉਹੀ ਆਪਾਂ ਖੋਲਣੀਆਂ ਦਾ ਥਾਂ ਰੱਖ ਲਿਆ ਹਨਾ।
ਹਾਂ ਹਾਂ, ਇਹ ਵਿਚਾਲੇ ਉਹੀ ਥਾਂ ਗਾ, ਬਾਕੀ ਇਧਰੋਂ ਖੁੱਲ੍ਹਾ ਹੀ ਬਣ ਗਿਆ।
ਠੀਕ ਹੈ, ਆਹੋ ਆਪਣਾ ਪੂਰਾ ਖੁੱਲ੍ਹਾ ਹੀ ਬਣ ਗਿਆ ਕੰਮ।
ਹਾਂ
ਆਹ ਖੋਲਣੀਆਂ ਤਾਂ ਆਪਣੀਆਂ ਇੱਧਰ ਹੀ ਰਹਿ ਗਈਆਂ ਅੰਦਰ ਹੀ ਹਨਾ।
ਹਾਂ, ਇਧਰ ਬਸ ਨਾਲ ਇੱਕ ਇਹਦੇ ਨਾਲ ਇੱਕ ਉਹਦੇ ਨਾਲ।
ਹਾਂ ਇੱਕ ਉਹਦੇ ਨਾਲ ਰਹਿ ਜਾਣਗੀਆਂ।
ਹੂੰ।
ਬਹੁਤ ਵਧੀਆ ਸੋਹਣਾ ਥਾਂ ਬਣ ਗਿਆ ਆਪਣਾ। ਬਾਕੀ ਹਜੇ ਆਪਣੇ ਕੋਲੇ ਥਾਂ ਕਾਲੇ ਆਏ ਆ ਨਾ, ਥਾਂ ਊਂ ਵੀ ਬਹੁਤ ਜ਼ਿਆਦਾ ਆਪਣੇ ਕੋਲੇ, ਜਿਵੇਂ ਆਹ ਸਾਰਾ ਪਿਆ ਹਨਾ, ਤਾਂ ਇੱਧਰੋਂ ਖੇਤ ਦੇ ਵਿੱਚ ਜਿਵੇਂ ਮਰਜ਼ੀ ਵਧਾਈ ਚੱਲ।
ਹਾਂ ਹਾਂ, ਇਹ ਨਾਲ ਜੋੜ ਕੇ ਨਾ ਕਦੋਂ ਮਰਜ਼ੀ ਵਧਾ ਲਈ ਇਧਰੋਂ।
ਹਟ। ਲਓ ਵੀ ਦੇਖੋ ਤੇ ਨਾਲੇ ਦੱਸੋ ਕੱਲ ਦੀ ਸਮਾਈ। ਦੋਨੇ ਭਰਾ ਤਣੋਂ ਮਨੋਂ ਮਿਹਨਤ ਕਰਦੇ ਆ ਬਾਈ, ਤੇ ਆਹ ਬੜੀ ਖੁਸ਼ੀ ਆ ਯਾਰ, ਕਿਉਂਕਿ ਸਾਨੂੰ ਤਾਂ ਆਹ ਵਾਲਾ ਹੌਸਲਾ ਹੁੰਦਾ ਵੀ ਜਿੱਥੇ ਅਸੀਂ ਸਾਡੇ ਯਾਰ ਜਦੋਂ ਨਾਲ ਵੱਧਦੇ ਆ ਨਾ, ਤਾਂ ਉੱਥੇ ਐਂ ਲੱਗਦਾ ਹੁੰਦਾ ਬਸ ਵੀ ਇੱਕ ਫਾਰਮ ਹੋਰ ਨਵਾਂ ਆਪਦਾ ਪੈ ਗਿਆ। ਦੇਖੋ ਜੀ ਇਹ ਹੁੰਦੀ ਆ, ਕਹਿੰਦੇ ਹੁੰਦੇ ਆ ਜਿਵੇਂ ਸਿਆਣੇ ਬੰਦੇ ਨਹੀਂ ਕਹਿੰਦੇ ਹੁੰਦੇ ਆ ਕਾਲਿਆ, ਸੱਚ ਆ ਕਹਾਵਤ ਨਹੀਂ ਵੀ ਜਿੱਦਾਂ ਦੇ ਬੰਦੇ ਨਾਲ ਤੁਸੀਂ ਰਮੋਗੇ ਉਦਾਂ ਦੀਆਂ ਯਾਰੀਆਂ ਉਹੇ ਜਿਹੀ ਕੰਮ ਕਰੋਗੇ, ਹਨਾ? ਸਹੀ ਹੈ ਕਿ ਨਹੀਂ?
ਸਹੀ ਗੱਲ ਹੈ।
ਜੇ ਆਪਣਾ ਦੇ ਗਰੁੱਪ ਸਾਰਾ ਆਪਾਂ ਇਕੱਠੇ ਪਸ਼ੂਆਂ ਵਾਲੇ ਰਹਿਣ ਲੱਗੇ ਤੇ ਆਪਣੇ ਸਾਰੇ ਬੰਦੇ ਨਹੀਂ ਤਰੱਕੀਆਂ ਕਰੀ ਜਾਂਦੇ, ਹਨਾ?
ਹਾਂਜੀ, ਸਾਰੇ ਕਰੀ ਜਾਂਦੇ ਆ ਬਈ ਸਾਰੇ।
ਤੇ ਪ੍ਰਮਾਤਮਾ ਹੀ ਤਰੱਕੀਆਂ ਕਰਾਊਗਾ ਇਹਨਾਂ ਨੂੰ, ਕਿਉਂਕਿ ਇਹਦੇ ਬਿਨਾਂ ਇਹ ਤਾਂ ਕਰਮ ਵਾਲੀਆਂ ਬਾਹਲੀਆਂ, ਇਹ ਤਾਂ ਭਰੀਆਂ ਯਾਰ, ਇਹ ਤਾਂ ਬਾਹਲੀ ਤਰੱਕੀ ਬਖਸ਼ਦੀਆਂ, ਤਾਂ ਇਹ ਬੜੀ ਖੁਸ਼ੀ ਮਿਲਦੀ ਹੈ। ਤਾਂ ਹੋਰ ਫਿਰ ਕਾਲੇ ਤੇ ਦੋ ਸ਼ਬਦ ਕੋਈ।
ਲੋਟਾ ਠੀਕ ਹੈ ਜੀ। ਸਾਊਥ ਲੋਟਾ ਆਪਣਾ ਜਗਾੜ।
ਹਾਂ, ਸ਼ਬਦ ਲੋਟ ਆ, ਕਹਿੰਦਾ ਜਗਾੜ ਜਗਾੜ ਬਹੁਤ ਸੋਹਣਾ ਜਮਾ ਲੋਟ ਹੈ।
ਅੱਛਾ,
ਕੀ ਕਹਿਣਾ ਚਾਹੁੰਦਾ, ਤੈਨੂੰ ਕੰਮ ਕਿਵੇਂ ਲੱਗਿਆ ਕਾਲਾ ਸਿਆ?
ਮੈਂ ਕੰਮ ਤਾਂ ਬਹੁਤ ਵਧੀਆ ਕਰਿਆ ਇਹ, ਮਹਾ ਪੂਰਾ ਫੁੱਲ।
ਇਹ ਲੱਗਦਾ ਦਿਲ ਪੂਰਾ ਠੀਕ, ਉਦੋਂ ਫਿਰ ਦਿਖਾਵਾਂਗੇ।
ਬਾਕੀ ਜਦੋਂ ਤਿਆਰ ਹੋ ਗਿਆ ਨਾ ਉਦੋਂ ਅੱਧੀ ਸਮਾਈ ਰਹਿ ਜੂਗੀ।
ਹਾਂ ਹਾਂ ਬਾਈ, ਉਹ ਆਪਣੇ ਉਹ ਬੜੇ ਵਧੀਆ ਸਕੀਮ ਨਾਲ ਬਣ ਗਿਆ ਨਾ, ਨਾਲੇ ਮੈਸਾਂ ਦਾ ਨਾਲੇ ਅੰਦਰ ਦੀ ਕੱਖ ਪੈ ਜਾ ਕਰਨਗੇ।
ਹਾਂ, ਅੱਧੀ ਸਮਾਈ ਰਹਿ ਜੂ।
ਬਾਕੀ ਆਹ ਤੇ ਇੱਧਰਲੇ ਪਾਸੇ ਛੱਪੜ ਸੁੱਪੜ ਬਣਿਆ ਵਾ ਨਵਾਉਣ ਵਾਸਤੇ, ਤਾਜ਼ਾ ਪਾਣੀ ਜਾਂਦਾ, ਇੱਧਰ ਹੀ ਖੇਤ ਹੀ ਨਿਕਲ ਜਾਣਾ ਪਾਣੀ ਸਾਰਾ। ਆਹ ਦੇਖ ਸਕਦੇ ਆ ਮੁੰਡੇ ਇੱਧਰਲੇ ਪਾਸੇ ਦੇ ਗੋਭੀ ਗੁੱਭੀ ਤਿਆਰ ਕੀਤੀ ਵੀ ਹੈ। ਗੋਭੀ ਆਪਣੀ ਖੜੀ ਹੈ ਕਾਲਿਆ? ਉਹ ਅੱਛਾ ਲਾਈ ਸੀਗੀ, ਠੀਕ ਹੈ।
ਹਾਂ, ਐਤਕੀ ਲਾਈ ਸੀਗੀ ਇਹ ਨਾ, ਮਲੇਰਕੋਟਲੇ ਬੂਟੇ ਲੈਣ ਗਿਆ ਸੀ ਉਹਦੇ ਨਾਲ
ਅੱਛਾ ਉਹਦੇ ਚੱਕ ਲਿਆਂਦੀ। ਨਹੀਂ ਠੀਕ ਆ, ਉਹ ਪਰਲੇ ਪਾਸੇ ਨਾਲ ਫਲਾਂ ਦੇ ਲਾਤੇ ਸਾਰੇ ਹੈ ਗੰਨਿਆਂ ਦੇ ਨਾਲ ਨਾਲ।
ਸਾਰੇ ਫਲਾਂ ਦੇ ਪੰਜਾਹ ਬੂਟੇ ਲਾਏ, ਪੰਜਾਹ ਬੂਟੇ ਲਾਤੇ।
ਨਹੀਂ ਯਾਰ ਫਿਰ ਫਾਰਮ ਤਾਂ ਇਹੀ ਹੁੰਦਾ ਕਾਲਿਆ, ਇਸੇ ਨੂੰ ਕਹਿੰਦਾ ਅਗਲਾ, ਕਹਿੰਦਾ ਵੀ ਫਾਰਮ ਤੇ ਬੈਠੇ ਆ ਹੈਂ।
ਹੂੰ।
ਆਇਆ ਮਿਸਤਰੀ ਨਾਲ ਦਿਖਾਈ ਤੈਨੂੰ,
ਹਰ ਚੀਜ਼ ਹੋਣੀ ਚਾਹੀਦੀ ਹੈ, ਦੁੱਧ ਤੋਂ ਲਾ ਕੇ ਆਂਡੇ ਵੀ ਫਾਰਮ 'ਚ ਹੋਣੇ ਚਾਹੀਦੇ ਮੁਰਗਿਆਂ ਦੇ, ਫੇਰ ਕਹਿੰਦੇ ਆ ਫਾਰਮ।
ਮਿਸਤਰੀ ਮਿਸਤਰੀ ਨਾਲ ਕਰ ਲਾ ਗੱਲਬਾਤ, ਸਮਝਾ ਦੀ ਇਹਨੂੰ ਮਾੜਾ ਮੋਟਾ ਹਨਾ।
ਹਾਂ ਹਾਂ ਕਰਦੇ ਆ, ਬਸ ਆਪਾਂ ਬਲੌਕ ਮਾੜਾ ਜਿਹਾ ਕਰ ਦਈਏ ਪੂਰਾ। ਤੇ
ਮੈਨੂੰ ਤਾਂ ਬਈ ਪਤਾ ਹੀ ਨਹੀਂ ਸੀਗਾ ਵੀ ਤਰਨਾਟ ਮੇਰੇ ਜਮਾਂ ਇਲਾਕੇ 'ਚ ਖੜਾ ਹੈਗਾ।
ਇੱਥੇ ਆ, ਠੀਕ ਹੈ। ਦੱਸੋ ਵੀ ਨਾਲੇ ਸਮਾਈ ਦੱਸੋ ਕਿਵੇਂ ਆ ਕਾਲੇ ਦੀ?
ਅੱਜ ਆ ਨਾਲੀਆਂ ਤੂੰ ਮੇਰੇ
ਕਟਰੂ ਕੁਟਰੂ ਹੁਣ ਤਾਂ ਸਾਰੇ ਚੱਕ ਹੀ ਬੈਠੇ ਆ, ਕਾਸੀ ਬੈਠੇ ਆ ਕੰਮ ਸਾਰਿਆਂ ਦਾ। ਠੀਕ ਹੈ
ਇਹ ਆਪਣੇ ਇੱਥੇ ਛੋਟੇ ਪਿੰਡ ਲੱਡੂ ਦੇ।
ਮੈਤਰੀ ਜੀ, ਆਹ ਆਪਣਾ ਕਿੰਨਾ ਚੌੜਾ ਰਹਿ ਜਾਣਾ ਇਹ? ਅੱਛਾ ਜੀ, ਓਕੇ। ਆਪਣਾ ਬਿਜਲਾ ਕਿੰਨਾ, ਅੱਠ ਫੁੱਟ ਨੌ ਫੁੱਟ ਆ ਜੀ। ਸੌਕਾ ਦੀ ਵਧੀਆ ਫੁੱਟ ਵੱਧ ਹੀ ਲੋਟ ਹੈ, ਕੱਲ ਨੂੰ ਜਿਹੋ ਜਿਹਾ ਮਰਜ਼ੀ ਸੰਦ ਸੰਗੇੜਾ ਆਪਾਂ ਵਿੱਚ ਲਿਜਾ ਸਕਦੇ ਹਾਂ।
ਜਾਲੀ ਦੇਖ ਲਓ ਮਾੜੀ ਜੀ ਕਿੱਥੇ ਲਾਉਣੀ ਆ ਇਹ।
ਓਕੇ, ਹਾਂ
ਪਹਿਲੀ ਜਿਹੜੀ ਜਾਲੀ ਲਾਉਣੀ ਆ, ਮੈਂ ਤਾਂ ਕਹਿੰਦਾ ਮੈਂ ਨੀਵੀਂ ਲਾ ਲਾ, ਹਵਾ ਵਧੀਆ।
ਹਾਂ ਬਿਲਕੁਲ।
ਇਹ ਕਾਲਾ ਕਹਿੰਦਾ ਮੈਂ ਉੱਚੀ ਲਾਈਏ।
ਨਹੀਂ ਨਹੀਂ ਉੱਚੀ ਨਹੀਂ, ਉਹ ਆਪਾਂ ਕਰਦੇ ਹਾਂ।
ਨੀਵੀਂ ਲਾਈਏ।
ਜਿਵੇਂ ਹੁਣ ਆਪਣੇ ਵਾਲੇ ਫਾਰਮ ਤੇ ਤੂੰ ਦੇਖਿਆ, ਆਪਣੇ ਵਾਲੇ ਫਾਰਮ ਤੇ ਬਾਈ ਇੱਥੇ ਖੋਲਣੀ ਹੈ, ਖੋਲਣੀ ਨੌ ਰਦਿਆਂ ਦੀ ਬਣ ਗਈ ਨਾ।
ਹਾਂ ਹਾਂ
ਜਿਹੜੀ ਮੱਝ ਆ, ਮੱਝ ਤੋਂ ਨੌ ਰਦੇ ਤੇ ਤਿੰਨ ਕਰੇ ਦੇ ਹੋਰ ਉੱਤੇ ਹੋਊਗੀ, ਬਸ ਤਿੰਨ ਕਰੇ ਤੋਂ ਬਾਅਦ ਜਾਲੀ ਆ ਜਾਂਦੀ ਹੈ। ਯਾਨੀ ਕਿ ਉਹ ਖੜੀ ਯਾਰ ਇੱਥੋਂ ਮਸ਼ੀਨ ਚੱਲੀ ਜਾਂਦੀ ਹੈ ਨਾ, ਮੱਝ ਨੂੰ ਉਹ ਸਾਰਾ ਨਜ਼ਾਰਾ ਦਿਸੂਗਾ ਵੀ ਮੱਝ ਦੇ ਉੱਚੀ ਨਹੀਂ ਜਾਲੀ, ਐ ਇੱਥੇ ਹੀ ਆ ਬਰੋਬਰ ਮੂੰਹ ਦੇ ਕਾਲੇ,
ਹਾਂ ਹਾਂ ਆਈ
ਉਹ ਤੇ ਅੱਠ ਦਾ ਗਾ, ਉਹ ਪੰਜ ਦਾ ਤੇ।
ਜਾਲੀ ਉੱਚੀ ਨਹੀਂ ਰੱਖਣੀ ਵਾਲੀ
ਉਹਦੇ ਉੱਤੇ ਧਰਦੀ ਹੈ ਫਿਰ
ਨਾ। ਹਜੇ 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 ਜਾਲੀ ਤਾਂ ਮੇਰੀ ਗੱਲ ਸੁਣੋ,
ਨਾ, ਇਹਦੇ ਆਹ ਰਾਜੇ ਦੇ ਉੱਤੇ ਧਰਦੀ ਹੈ ਜਾਲੀ।
ਉਧਰ ਤਾਂ ਮਗਰ ਕਟਰੂ ਬੰਨਣੇ ਤੁਸੀਂ,
ਉਹ ਤਾਂ ਪਾਉ ਬਣਾਇਆ ਵੀ ਕਿਤੇ ਬੰਨਿਆ ਜਾਂਦਾ ਧਾਰ ਚੋਂ।
ਬਸ ਜਾਲੀ ਬਸ ਉਹਦੇ ਸੇਧ ਨੂੰ ਧਰਦੇ ਬਸ।
ਠੀਕ
ਉਦੋਂ ਥੋੜਾ ਜਿਹਾ ਉੱਚੇ ਇੱਕ ਅੱਧਾ ਰਦਾ ਹੋਰ ਕਰਾ ਦਿਓ ਬਾਈ, ਹਨਾ? ਇੱਕ ਅੱਧਾ ਰਦਾ ਹੋਰ ਹੋ ਜੂ ਵੱਧ ਤੋਂ ਵੱਧ।
ਹਾਂ, ਬਸ ਇੱਕ ਦੋ ਰਦੇ ਲਾ ਕੇ ਬਸ ਜਾਲੀ ਧਰ ਦਿਓ, ਜਮਾ ਸਹੀ ਹੈ। ਫਿਰ ਇਹਦੀ ਕਾਲੇ ਗੁੰਮ ਨਹੀਂ ਨਾ ਬਣਨਾ, ਇਹਨੇ ਹਵਾ ਨੇ ਬਾਹਰ ਕੱਢੀ ਮਾਰਨੀ ਹੈ ਸਾਰੀ ਹਵਾ ਕੱਢ ਕੇ।
ਠੀਕ। ਆਹ ਬੈੱਡ ਆ ਗਿਆ ਇਹਦਾ, ਫਰਸ਼ ਵਾਲਾ ਆ ਗਿਆ।
ਹਾਂ, ਇੱਥੇ ਭਰਤ ਆ ਜਾਣੀ ਹੈ। ਫਿਰ ਆਪਾਂ ਜਿੱਥੇ ਇੱਥੇ ਭਰਤ ਆ ਗਈ ਤੇ ਖੁਲਣੀ ਇਹਦੇ ਵਿੱਚ ਵੀ ਆ ਜਾਂਦੇ, ਨੌ ਰਦਾਂ ਦੀ ਖੁਲਣੀ ਆਉਣੀ ਹੈ ਭਰਤ ਤੋਂ ਬਾਅਦ। ਬਸ ਉਸ ਲੋਟੀ ਜਾਲੀ ਰੱਖੋ ਤੁਸੀਂ, ਮਤਲਬ ਇੱਧਰਲੇ ਪਾਸੇ ਨੀਵੀਂ ਰੱਖ ਦਿਓ ਯਾਰ, ਯਾਨੀ ਕਿ ਉਹੀ ਖੁਲਣੀ ਜਿੰਨੀ ਰੱਖ ਕੇ ਪੰਜ ਛੇ ਰਦਿਆਂ ਦੇ ਉੱਤੇ ਜਾਲੀ ਰੱਖ ਦਿਓ। ਆਪਣਾ ਤਾਂ ਕੱਲਾ ਇੱਧਰ ਨੂੰ ਵੱਜ ਜਾਂਦਾ ਬਣ ਆ, ਇੱਧਰ ਝੋਨਾ ਖੜਾ ਜਿਹੜਾ ਆਪਣਾ।
ਹਾਂ, ਇੱਧਰ ਉਹ ਤੱਕ। ਹਾਂ ਹਾਂ, ਚਾਰ ਸਫੇਰੀ ਆ।
ਠੀਕ ਹੈ। ਲਓ ਵੀ ਮਿੱਤਰੋ, ਇਹ ਪੱਖੋ ਕਲਾ ਹੈ, ਤਾਂ ਜ਼ਿਲ੍ਹਾ ਮਾਨਸਾ ਪੈਂਦਾ ਇਹਨੂੰ ਕੋਈ ਕਿ ਬਰਨਾਲਾ ਤੁਹਾਨੂੰ?
ਇਹ ਬਰਨਾਲਾ,
ਬਰਨਾਲੇ ਚ ਆ ਗਿਆ ਹਨਾ ਉਦੋਂ ਬਾਅਦ। ਠੀਕ ਹੈ, ਤੇ ਉਦੋਂ ਬਾਅਦ ਮਾਨਸਾ ਮੇਰੇ ਹਿਸਾਬ ਨਾਲ ਚੱਲ ਪੈਂਦਾ
ਇਹ
ਇਹ
ਹੋਊ ਤੁਹਾਡੇ ਪਿੰਡਾਂ ਤੋਂ ਬਾਅਦ।
ਬਰਨਾਲਾ
ਬਰਨਾਲੇ ਜ਼ਿਲ੍ਹੇ ਦਾ ਬਈ ਲਾਸਟ ਪਿੰਡ ਆ ਜਾਂਦਾ
ਹਾਂ, ਲਾਸਟ
ਲਾਸਟ ਪਿੰਡ
ਪੱਖੋ ਕਲਾਂ।
ਪਿੰਡ ਹੀ ਆ ਜਾਂਦਾ ਹੋਊ ਹਨਾ।
ਅਗਲੀ ਤੋਂ ਸ਼ੁਰੂ ਹੋ ਜਾਂਦਾ ਮਾਨਸਾ ਦਾ, ਅਗਲੀ ਤੋਂ।
ਓਕੇ ਓਕੇ, ਠੀਕ ਹੈ ਠੀਕ ਹੈ। ਹੁਣ ਜਾਨਵਰ ਕਿੰਨੇ ਕਰ ਲਏ ਛੋਟੇ ਵੱਡੇ ਆਪਣੇ?
ਜਾਨਵਰ ਹੈਗੇ ਆਪਣੇ ਕੋਲੇ, ਇੱਕ ਕੱਟਾ ਵੇਚਤਾ, ਇੱਕ ਕੱਟਾ ਉਹ ਵੱਡ ਵੇਚਿਆ ਨਹੀਂ ਹੈਗਾ, ਉਹ ਬੰਦਾ ਲੈ ਗਿਆ ਸੀ ਆਪਣੇ ਕੋਲੇ, ਥਾਂ ਨਹੀਂ ਸੀ ਹੁਣ ਬੰਨਣ ਨੂੰ ਢੇੜਨ ਕਰਕੇ
ਤੇ ਕੱਟਾ ਜਿਹੜਾ ਉਹ ਸੱਚ ਵੱਡਾ ਜਿਹੜਾ ਸਾਹਣ ਤਿਆਰ ਕੀਤਾ ਸੀ ਵੇਚ ਤਾ ਉਹ? ਹੂੰ ਹਾਂ, ਆਹ ਦੇਖੋ ਮਿੱਤਰੋ, ਆਹ ਤਨ ਤਾਂ ਇਹਦੀਆਂ ਜਾਣਗੀਆਂ ਨਹੀਂ ਤਰਨਾਟ ਦੀਆਂ ਐ। ਸੰਗਲ ਜਿੰਨਾ ਟਾਈਮ ਧੌਣ ਚ ਉਹਨਾਂ ਟਾਈਮ ਧੌਣ ਹਲਿਆਉਣੀ ਹੈ ਨਾ।
ਨਾ, ਇਹਦੇ ਕਰਕੇ ਨਾ ਥਾਂ ਘੱਟ ਸੀਗਾ ਇੱਥੇ, ਤਾਂਹੀਓ ਉਹਨੂੰ ਸਮਾਦਾ ਸੀ ਬੰਦੇ ਨੂੰ ਮਹੀਨਾ ਕੁ।
ਹੂੰ ਉਹ ਕੱਟਾ ਵੱਡਾ ਲੋਟ ਆ ਉਹਦੇ ਨਾਲ ਦਾ।
ਹਾਂ, ਵੱਡਾ ਥਾਂ ਨਾ ਜਿਹੜਾ ਇਹਦੇ ਨਾਲ ਦਾ ਸੀ ਕੱਟਾ, ਉਹ ਵੇਚਤਾ।
ਐਸਾ ਇਹਦੇ ਵਾਲਾ ਇਹ ਵੇਚਤਾ, ਇਹ ਹਜੇ ਮੂਹਰੇ ਤਿਆਰ ਕਰਕੇ ਵੇਚੇਗਾ।
ਕੂਲਾ ਜਿਹਾ ਸੀ ਕਿਹੜਾ। ਹਾਂ, ਇਹ ਰੱਖਾਂਗੇ ਇਹ ਤਾਂ
ਆਹੋ, ਹੋਊ ਤੇ ਕੱਟਿਆ ਉਹ ਤੂੰ ਛੋਟੇ ਨਹੀਂ ਵੇਚਦਾ ਕੱਟੇ ਵੀ ਹਨਾ, ਇਹ ਚੀਜ਼ ਤੇਰੀ ਸਿਫਤ ਹੈ।
ਛੋਟੇ ਨਹੀਂ। ਹੂੰ
ਕੱਟਾ ਵੇਚਦਾ, ਇਹ ਝੋਟਾ ਮੱਝ ਦਾ ਮੁੱਲ ਹੀ ਲੈ ਜਾਂਦਾ ਜਿਹੜਾ ਦੂਜਾ। ਜਿਵੇਂ ਹੁਣ ਕੱਟਾ ਕਿੰਨੇ ਦਾ ਵੇਚਿਆ ਉਹ ਤੂੰ?
ਕੱਟਾ ਉਹ ਤਾਂ ਆਪਣਾ ਛੋਟਾ ਹੀ ਸੀਗਾ, ਉਹ ਫਿਰ ਵੀ ਕਿਵੇਂ ਪੰਜਾਹ ਦਾ ਵੇਚਦਾ ਫਿਰ ਵੀ।
ਹਾਂ, ਫਿਰ ਵੀ ਬਹੁਤ ਆ ਯਾਰ, ਹਜੇ ਹਾਂ ਇਹਦੇ ਨਾਲੋਂ ਥੋੜਾ ਵੱਡਾ ਸੀ।
ਫਿਰ ਤਾਂ ਬਹੁਤ ਕਿਆ ਕੂਲਾ ਸੀਗਾ, ਕੂਲਾ ਸੀ ਉਹ।
ਹਾਂ, ਤੇ ਸੂਟਾ ਸੀ, ਤੇ ਜੇ ਉਹਨੂੰ ਆਪਾਂ ਉਹੀ ਗੱਲ ਝੋਟੀਆਂ ਦੇ ਬਰੋਬਰ ਤਾਂ ਪਹੁੰਚ ਗਏ ਨਾ।
ਪਹੁੰਚ ਗਿਆ, ਛੋਟੇ ਹੀ ਸੀ ਕੱਟਾ।
ਠੀਕ ਆ, ਅੱਜ ਤੂੰ ਕੱਟੇ ਦੇ ਵੀ ਇਕੱਲੇ ਤੇ ਬਿਨਾਂ ਦਾਣੇ ਤੇ ਤੂੰ ਚਾਰ ਤੇ ਪਾਲ ਕੇ ਵੇਚ ਦਿੰਦਾ, ਇਹ ਵੀ ਬਹੁਤ ਵੱਡੀ ਗੱਲ ਹੈ ਨਾ।
ਹੂੰ ਕੱਟਾ ਵੀ ਛੋਟਾ ਸੀ ਉਹ।
ਹਾਂ ਛੋਟਾ ਜੀ। ਲਓ ਵੀ ਮਿੱਤਰੋ, ਵਧੀਆ ਲੱਗੀ ਵੀਡੀਓ ਕਰੋ ਵੱਧ ਤੋਂ ਵੱਧ ਸ਼ੇਅਰ। ਧੰਨਵਾਦ, ਸਤਿ ਸ਼੍ਰੀ ਅਕਾਲ।